ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਤੁਹਾਡੇ ਲਈ ਇੱਕ ਅੱਜ ਸਪੈਸ਼ਲ ਵੀਡੀਓ ਲੈ ਕੇ ਆਏ ਜੀ P D F ਮੇਲੇ ਦੀ। ਮੰਡੀ ਜਗਰਾਉਂ 'ਚ ਜਿਹੜਾ ਚੱਲ ਰਿਹਾ ਸਤਾਰ੍ਹਵਾਂ P D F ਮੇਲਾ, ਉਹ 'ਤੇ ਗਾਂ ਨੇ ਸੈਕਿੰਡ ਪੋਜੀਸ਼ਨ ਹਾਸਲ ਕੀਤੀ ਆ। ਪ੍ਰੋਪਰ ਡਿਟੇਲ ਤੁਹਾਨੂੰ ਆਪਾਂ ਮਾਲਕ ਵੀਰਾਂ ਤੋਂ ਲੈ ਕੇ ਦੇਵਾਂਗੇ, ਕਿੰਨੀ ਉਮਰ ਆ, ਕੀ ਰਿਕਾਰਡ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਮੇਰਾ ਨਾਮ ਦਲਜੀਤ ਸਿੰਘ ਹੈ ਜੀ। ਫਾਰਮ ਦਾ ਨਾਮ ਗਿੱਲ ਡੇਅਰੀ ਫਾਰਮ, ਮਾੜੀ ਗੌਰ ਸਿੰਘ, ਜ਼ਿਲ੍ਹਾ ਤਰਨਤਾਰਨ।
ਠੀਕ ਆ ਜੀ, ਪਹਿਲਾਂ ਤਾਂ ਜੀ ਤੁਹਾਨੂੰ ਬਹੁਤ ਬਹੁਤ ਵਧਾਈਆਂ ਜਿਹੜਾ ਪੋਜੀਸ਼ਨ ਹਾਸਲ, ਕਿੰਨਵੀਂ ਪੋਜੀਸ਼ਨ ਹਾਸਲ ਕੀਤੀ ਹੈ ਜੀ ਇਹਨੇ?
ਤੁਹਾਨੂੰ ਵਧਾਈਆਂ ਜੀ। ਇਹ ਦੂਸਰੀ ਪੋਜੀਸ਼ਨ ਹਾਸਲ ਕੀਤੀ ਜੀ ਦੋ ਦੰਦ ਵਿੱਚੋਂ ਜੀ।
ਠੀਕ ਹੈ, ਬਿਊਟੀ 'ਚ ਜੀ?
ਬਿਊਟੀ ਵਿੱਚੋਂ ਜੀ।
ਠੀਕ ਹੈ ਜੀ, ਥੋੜ੍ਹੀ ਤੋਰ ਕੇ ਦਿਖਾ ਦਿਓ ਜੀ ਆਪਾਂ ਨੂੰ।
ਲਓ ਜੀ।
ਲੰਮੀ ਏਜ ਕਿੰਨੀ ਹੈ ਜੀ ਇਹਦੀ?
ਇਹ ਦੋ ਸਾਲ। ਦੋ ਸਾਲ ਜੀ।
ਦੋ ਸਾਲ ਏਜ ਆ, ਮੂੰਹ ਤੋਂ ਦੋ ਦੰਦ, ਸੈਕਿੰਡ ਪੋਜੀਸ਼ਨ ਹਾਸਲ ਕੀਤੀ ਆ। ਬਾਕੀ ਬਿਊਟੀ ਚੈੱਕ ਕਰ ਸਕਦੇ ਹੋ, ਹਾਈਟ ਚੈੱਕ ਕਰ ਲਓ। ਕਿਹੜੀ ਬਰੀਡ ਦੀ ਹੈ ਜੀ ਇਹ?
ਐਚ ਐਫ ਜੀ।
ਐਚ ਐਫ ਸੀਮਨ ਕਿਹੜਾ ਜੀ?
ਇਹ ਏ ਬੀ ਐਸ ਦਾ ਸਟ੍ਰਾਈਕਰ ਸੀਮਨ ਹੈ ਜੀ।
ਠੀਕ ਆ ਜੀ, ਇਹ ਪ੍ਰੈਗਨੈਂਟ ਹੈ ਜੀ ਹੁਣ?
ਪ੍ਰੈਗਨੈਂਟ ਹੈ ਜੀ, ਸਤਾਰਾਂ ਤਰੀਕ ਨੂੰ ਕਾਵਿੰਗ ਡੇਟ ਹੈ ਜੀ, ਸਤਾਰਾਂ ਫਰਵਰੀ ਨੂੰ।
ਠੀਕ ਆ ਜੀ, ਬਾਕੀ ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ। ਬਹੁਤ ਬਹੁਤ ਵਧਾਈਆਂ ਇੱਕ ਵਾਰੀ ਮੇਰੇ ਚੈਨਲ ਵੱਲੋਂ ਤੇ ਤੁਹਾਨੂੰ ਸਾਰਿਆਂ ਨੂੰ ਜੀ।
ਠੀਕ ਹੈ ਜੀ।
ਆਹ ਦੇਖ ਲਓ ਜੀ, ਪ੍ਰਾਈਸ ਮਿਲਿਆ। ਤੋਰ ਕੇ ਦਿਖਾ ਦਿਓ ਜੀ ਬਸ ਇੱਕ ਵਾਰੀ ਫਿਰ।